ਯਾਰ, ਜੇ ਕੱਪੜੇ ਲਾਹੁਣਾ ਹੀ ਪਿਆਰ ਆ ਤਾਂ ਮੈਂ ਉਹ ਵੀ ਉਤਾਰ ਦੂੰ। ਮੇਰੇ ਸਾਹ ਮੁਹਤਾਜ ਨੇ ਤੇਰੇ, ਤੇਰੇ ਲਈ ਤਾਂ ਮੈਂ ਆਪਣੀ ਜਾਨ ਵੀ ਵਾਰ ਦੂੰ।
ਪਾਗਲ ਔਰਤ, ਤੁਝੇ ਅਕਲ ਹੈ?
ਜੇ ਵਾੜਨੀ ਪਈ ਇੱਜ਼ਤ ਮੈਂ ਮਾਂ ਪਿਓ ਦੀ, ਉਹ ਵੀ ਭਾਂਡੇ 'ਚ ਵਾੜ ਦੂੰ। ਜੇ ਭੈਣ ਭਰਾ ਨੂੰ ਗੋਲੀ ਦੇ ਕੇ ਮਾਰਨਾ ਪਿਆ, ਮੈਂ ਉਹ ਵੀ ਮਾਰ ਦੂੰ, ਕਿਉਂਕਿ ਮੈਂ ਤੇਰੇ ਵਰਗੇ ਫੁੱਦੂ ਦੇ ਪਿੱਛੇ ਲੱਗੀ ਹਾਂ। ਤੇ ਇਹੋ ਜਿਹੀ ਫੁੱਦੂ ਸ਼ਾਇਰੀ ਨਾ, ਸੌਰੀ ਵਰਡਾਂ ਲਈ, ਪਰ ਸੱਚੀ ਮਨ ਇੰਨਾ ਦੁਖੀ ਹੁੰਦਾ ਕਿ
ਬੰਦ ਕਰੋ, ਹੱਥ ਜੋੜ ਕੇ ਮੈਂ।
ਦੁੱਖ ਤਾਂ ਹੁੰਦਾ ਕਿ ਕੁੜੀਆਂ ਖੁਦ ਆਪ ਜੇ ਇਹੋ ਜਿਹੀਆਂ ਚੀਜ਼ਾਂ ਕਰਨਗੀਆਂ ਤੇ ਮੈਨੂੰ ਲੱਗਦਾ ਕਿ ਆਉਣ ਵਾਲੀ ਜਨਰੇਸ਼ਨ ਦਾ ਕੀ ਬਣੂਗਾ। ਉਹ ਸਾਡਾ ਪੰਜਾਬ ਤਾਂ ਆਲਰੇਡੀ ਬੇੜਾ ਗਰਕ ਹੋ ਚੁੱਕਾ ਆ। 80% ਆਲਰੇਡੀ ਪੰਜਾਬ ਦੀ ਦੁਨੀਆ ਨੀਅਰਲੀ ਬਰਬਾਦ ਆ। ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਸਾਰੇ ਜਾਣੇ ਕਹਿੰਦੇ ਕਿ ਬਾਈ ਵੀਡੀਓ ਨਹੀਂ ਆਉਂਦੀ। ਵੀਡੀਓ ਦਾ ਮਤਲਬ ਇਹ ਹੈ ਕਿ ਵੀਡੀਓ ਦਾ ਮਤਲਬ ਹੁੰਦਾ ਲੋਕਾਂ ਤੱਕ ਪਹੁੰਚਣੀ, ਤੇ ਲੋਕੀ ਚੰਗੀ ਵੀਡੀਓ ਨੂੰ ਅੱਜ ਕੱਲ੍ਹ ਦੇਖਦੇ ਨਹੀਂ। ਅੱਜ ਕੱਲ੍ਹ ਵੇਖਦੇ ਮਸਾਲਾ, ਅੱਜ ਕੱਲ੍ਹ ਵੇਖਦੇ ਗਾਲਾਂ ਨਿਕਲੀਆਂ, ਅੱਜ ਕੱਲ੍ਹ ਵੇਖਦੇ ਕਿਹਦੇ ਵਿੱਚ ਸਭ ਤੋਂ ਵੱਧ ਗੰਦ ਦਿਖਾਇਆ ਗਿਆ। ਉਹ ਦੇਖਦੇ ਆ ਕਿ ਸਭ ਤੋਂ ਵੱਧ ਰੋਸਟ ਕਿਹਨੇ ਕੀਤਾ, ਗਾਲਾਂ ਕੱਢ ਕੇ ਜਾਂ ਮਜ਼ਾਕ ਕਰਕੇ ਜਾਂ ਇੱਦਾਂ। ਸੋ ਚੰਗੇ ਮੈਸੇਜ ਵਾਲੀਆਂ ਵੀਡੀਓ ਲੋਕੀ ਨਹੀਂ ਦੇਖਣਾ ਚਾਹੁੰਦੇ। ਡਿਸਪੋਇੰਟਮੈਂਟ ਹੁੰਦੀ ਹੈ ਕਈ ਵਾਰੀ, ਕਿਉਂਕਿ ਐਫਰਟਸ ਉਨੇ ਹੀ ਲੱਗਦੇ ਆ। ਇਹਦੇ ਵਿੱਚੋਂ ਕੋਈ ਪੈਸਾ ਕਮਾਉਣਾ ਜਾਂ ਇਹ ਨਹੀਂ ਆ। ਬਸ ਮੇਰਾ ਮਤਲਬ ਇਹੀ ਆ ਕਿ ਜੇ ਚੰਗਾ ਮੈਸੇਜ ਲੋਕਾਂ ਤੱਕ ਪਹੁੰਚਦਾ ਤੇ ਜ਼ਰੂਰ ਪਹੁੰਚਣਾ ਚਾਹੀਦਾ। ਸੋ ਆਪਾਂ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ।
ਸਿਰ ਉੱਤੇ ਮੇਰੇ ਤਾਜ ਆ, ਮੇਰੀ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਆ, ਤੇ ਪਿੱਛੇ ਮੇਰੇ ਗਾਊਨ ਨੂੰ ਫੜ ਕੇ।
ਹਾਂ, ਹੋਰ ਕੋਈ ਦੱਸ ਜੱਟਾ ਗੱਲਬਾਤ ਖਾਸ ਵੇ, ਯਾਦਗਾਰੀ ਮੈਂ ਜੋ ਬਣਾਉਣੀ ਇਤਿਹਾਸ ਵੇ।
ਇਹ ਮੈਨੂੰ ਲੱਗਦਾ ਕੁੱਲੜ ਪੀਜੇ ਵਾਲਿਆਂ ਦੀ ਭੈਣ ਆ।
तौबा तौबा तौबा, थारा मूड खराब कर दिया।
ਜਿਵੇਂ ਦੇ ਕਾਮ ਉਵੇਂ ਦੇ ਦਰਸ਼ਨ। ਮੈਂ ਸਾਰੇ ਪਰਿਵਾਰ ਨੂੰ, ਐਨੀਵੇ ਪਰਿਵਾਰ 'ਚ ਸਾਲੇ ਤਿੰਨ ਚਾਰ ਜਣੇ ਤਾਂ ਹੈਗੇ, ਸਾਰੇ ਲੁੱਚੇ ਆ। ਇੱਕ ਇਹਨਾਂ ਦੀ ਮਾਤਾ ਜੀ ਨੂੰ ਛੱਡ ਕੇ ਬਾਕੀ ਤਾਂ ਸਾਰੇ ਕੰਜਰ ਆ। ਸਾਰਿਆਂ ਨੂੰ ਫੇਮ ਪੈਸੇ ਤੋਂ ਬਿਨਾਂ ਕੁਝ ਨਹੀਂ ਦਿਖਦਾ। ਭਾਬੀ ਜਦੋਂ ਇਦਾਂ ਦੀ, ਉਹਨੇ ਨਨਾਣ ਨੂੰ ਕੀ ਸਮਝਾਉਣਾ? ਜਦੋਂ ਭਰਾ ਹੀ ਘਰ ਵਾਲੀ ਦੀ ਕਮਾਈ ਖਾ ਰਿਹਾ, ਉਹਨੇ ਭੈਣ ਨੂੰ ਕੀ ਸਮਝਾਉਣਾ? ਇਹ ਧੁਰ ਕਲਯੁੱਗ ਆ। ਕਲਯੁੱਗ ਹੋਰ ਕੋਈ ਵੱਖਰਾ ਆਉਣਾ ਕਲਯੁੱਗ? ਇਹੀ ਕਲਯੁੱਗ ਦੀਆਂ ਨਿਸ਼ਾਨੀਆਂ ਆ, ਜਿੱਥੇ ਭੈਣ ਭਰਾ ਇੱਕ ਦੂਜੇ ਦੇ ਸਾਹਮਣੇ ਸ਼ਰਮ ਨਹੀਂ ਰਹੂਗੀ, ਜਿੱਥੇ ਇੱਕ ਦੂਜੇ, ਕੀ ਪਤਾ ਇੱਕ ਦੂਜੇ ਦੀਆਂ ਵੀਡੀਓ ਵੇਖਦੇ ਹੋਣ ਕਿ ਯਾਰ ਅੱਜ ਭੈਣ ਨੇ ਇੱਥੇ ਢਿੱਡ ਵਧੀਆ ਦਿਖਾਇਆ ਹੋਇਆ, ਅੱਜ ਭੈਣ ਨੇ ਇੱਥੇ ਥੋੜ੍ਹਾ ਜਿਹਾ ਲੱਕ ਜ਼ਿਆਦਾ ਘੁਮਾਇਆ ਹੋਇਆ। ਤੁਹਾਨੂੰ ਸਾਲਿਓ ਸਮਝ ਨਹੀਂ ਆਉਂਦੀ ਕਿ ਬੇੜਾ ਗਰਕ ਹੋ ਰਿਹਾ ਸਾਡਾ। ਕਿਹੋ ਜਿਹਾ ਪਰਿਵਾਰ ਆ ਲੁੱਚਿਆਂ ਦਾ ਯਾਰ। ਤੇ ਜਦੋਂ ਇਹਨਾਂ ਦੀ ਵੀਡੀਓ ਵਾਇਰਲ ਹੋਈ ਤੇ ਮੈਂ ਉਦੋਂ ਵੀ ਵੀਡੀਓ ਪਾਈ ਕਿ ਚਲੋ ਕੋਈ ਚੱਕਰ ਨਹੀਂ ਕਿ ਉਹਨਾਂ ਦਾ ਬੱਚਾ ਆ, ਤੇ ਮਾਂ ਪਿਓ ਨੇ ਕੀ ਰੰਗ ਖਿਲਾਰੇ ਆ ਜਾਂ ਕੀ ਰੰਗ ਲਾਏ ਆ। ਪਰ ਇਹਨਾਂ ਲੋਕਾਂ ਨੂੰ ਕੋਈ ਸ਼ਰਮ ਹੈ ਨਹੀਂ, ਤੇ ਸ਼ਰਮ ਤੁਹਾਨੂੰ ਵੀ ਨਹੀਂ ਹੈਗੀ ਕਿ ਜੇ ਕਿਸੇ ਦੀ ਵੀਡੀਓ ਵਾਇਰਲ ਹੋ ਜੇ ਤੇ ਉਹਦਾ ਤਮਾਸ਼ਾ ਕਿੱਦਾਂ ਬਣਾਉਣਾ। ਇੱਕ ਕੁੜੀ ਆ, ਅਮਨ ਰਾਮਗੜੀਆ ਕਰਕੇ,
ਹੋ ਜੇ ਅੱਖਾਂ ਨਾਲ ਵਾਰ ਹੋ ਜੇ, ਰੌਲਾ ਰੱਪਾ ਬਾਹਲਾ ਨੀ ਉਹ ਚਾਹੁੰਦੀ ਆ।
ਉਹਦੀ ਵੀਡੀਓ ਵਾਇਰਲ ਹੋਈ। ਸਾਰੇ ਜਾਣੇ ਉਹਦੇ ਕਮੈਂਟਾਂ 'ਚ ਜਾ ਕੇ, ਸਾਡੇ ਕੋਲ ਤੇਰੇ 6 ਪਾਰਟ ਆ ਗਏ, ਸਾਡੇ ਕੋਲ ਤੇਰੇ 5 ਪਾਰਟ ਆ ਗਏ। ਲੱਖ ਦੀ ਲਾਹਨਤ ਯਾਰ ਤੁਹਾਡੇ। ਜੇ ਉਹਦੀ ਵੀਡੀਓ ਵਾਇਰਲ ਹੋਈ ਵੀ, ਮੈਂ ਇਹ ਨਹੀਂ ਕਹਿੰਦਾ ਕਿ ਬਹੁਤ ਚੰਗਾ ਕੰਮ ਕੀਤਾ ਉਹਨੇ ਜਾਂ ਬਹੁਤ ਤੀਰ ਮਾਰਿਆ ਕਿ ਨਹੀਂ, ਇਦਾਂ ਨਹੀਂ ਹੋਣਾ ਚਾਹੀਦਾ, ਪਰ ਕਹਿਣ ਦਾ ਮਤਲਬ ਇਹੀ ਆ ਕਿ ਯਾਰ ਇਹਦਾ ਮਤਲਬ ਇਹ ਨਹੀਂ ਕਿ ਉਹਨੇ ਬਹੁਤ ਵੱਡਾ ਤੀਰ ਮਾਰਤਾ। ਨਹੀਂ, ਕਹਿਣ ਦਾ ਮਤਲਬ ਇਹ ਹੈ ਕਿ ਜੇ ਕੁਝ ਹੋ ਗਿਆ, ਚਲੋ ਠੀਕ ਆ, ਉਹਨੂੰ ਹਜੇ ਵੀ ਬੇਸ਼ਰਮ ਨੂੰ ਨਹੀਂ ਲੱਗੀ, ਕੀ ਪਤਾ ਉਹਨੇ ਆਪ ਹੀ ਕੀਤਾ ਹੋਵੇ। ਅੱਜ ਕੱਲ੍ਹ ਕਿਉਂਕਿ ਲੋਕਾਂ ਨੂੰ ਕਈ ਵਾਰੀ ਸ਼ੋਰਟ ਫਾਰਮੈਟ ਚਾਹੀਦਾ ਫੇਮਸ ਹੋਣ ਦਾ,
बात तो सही है।
ਭਾਵੇਂ ਉਹ ਵੀਡੀਓ ਆਪਣੀ ਭੈਣ ਦੇ ਨਾਲ ਵਾਇਰਲ ਕਰਨੀ ਹੋਵੇ ਤੇ ਭਾਵੇਂ ਆਪਣੀ ਘਰਵਾਲੀ ਨਾਲ। ਅੱਜ ਕੱਲ੍ਹ ਲੋਕੀ ਇਹਨੂੰ ਟ੍ਰੈਂਡ ਸਮਝਦੇ ਆ ਤੇ ਲੋਕੀ ਸਭ ਤੋਂ ਵੱਡੇ ਬੇਵਕੂਫ ਉਹ ਨੇ ਜਿਹੜੇ ਇਹਨਾਂ ਨੂੰ ਆਣ ਕੇ ਹੋਰ ਹਾਈਪ ਦਿੰਦੇ ਆ। ਮੈਂ ਸੋਚ ਕੁੱਲੜ ਪੀਜ਼ੇ ਵਾਲਿਆਂ ਦੀ ਆਪਾਂ ਅੱਗੇ ਗੱਲ ਕੀਤੀ ਹੈ। ਸੋ ਬਹੁਤ ਸਾਰੀਆਂ ਇਦਾਂ ਦੀਆਂ ਐਗਜ਼ੈਂਪਲਾਂ ਆਪਣੇ ਸਮਾਜ ਦੇ ਵਿੱਚ। ਹੁਣ ਆਹ ਦੇਖੋ,
ਤੂੰ ਹੈ ਮੇਰੇ ਦਿਲ ਦਾ ਅਜੂਬਾ, ਅਜੂਬਾ, ਅਜੂਬਾ।
ਚੰਗਾ ਭਲਾ ਗੁਰਸਿੱਖ ਮੁੰਡਾ ਪੱਗ ਬੰਨ੍ਹਦਾ ਹੁੰਦਾ ਸੀ, ਕੀ ਬਣ ਗਿਆ? ਟਰਾਂਸਜੈਂਡਰ। ਟਰਾਂਸਜੈਂਡਰ ਦਾ ਪਤਾ ਹੁੰਦਾ ਕਿ ਆਪਣੇ ਆਪ ਦੀ ਸੈਕਸ਼ੁਅਲਿਟੀ ਚੇਂਜ ਕਰ ਲੈਣੀ, ਆਪਣੇ ਆਪ ਦਾ ਜੈਂਡਰ ਚੇਂਜ ਕਰ ਲੈਣਾ। ਯਾਰ ਕੀ ਹੋ ਰਿਹਾ ਸਾਡੇ ਸਮਾਜ ਨੂੰ? ਅੱਜ ਜਦੋਂ ਦਾ ਮੈਡ ਸੰਧੂ ਨੇ ਗੰਦ ਪਾਇਆ, ਇਹਨੂੰ ਥੋੜ੍ਹੀ ਜਿਹੀ ਹਾਈਪ ਮਿਲਣ ਲੱਗੀ, ਫਿਲਮਾਂ 'ਚ ਲੈ ਲਿਆ ਜੀ ਇਹਨੂੰ, ਕੋਈ ਚੱਕਰ ਨਹੀਂ, ਹੁੰਦੇ ਨੇ। ਪਰ ਇਹ ਲੋਕਾਂ ਨੂੰ ਤੁਹਾਨੂੰ ਸਮਝਾਉਣਾ ਚਾਹੀਦਾ ਕਿ ਤੁਹਾਡੀ ਇਹੋ ਜਿਹੀਆਂ ਹਰਕਤਾਂ ਦੇ ਕਰਕੇ ਪੰਜਾਬ ਦੇ ਵਿੱਚ ਬਹੁਤ ਸਾਰਾ ਆ ਗੰਦ ਫੈਲ ਰਿਹਾ। ਪਰ ਤੁਹਾਨੂੰ ਵੇਖਣ ਤੋਂ, ਨਜ਼ਾਰੇ ਲੈਣ ਤੋਂ ਬਗੈਰ ਵਿਹਲ ਮਿਲੇ ਤਾਂ ਤੁਸੀਂ ਇੱਥੇ ਗੱਲ ਕਰੋ। ਕੀ ਲੋੜ ਪਈ ਆ ਗੱਲ ਕਰਨ ਦੀ? ਚੰਗੀਆਂ ਵੀਡੀਓ ਕਹਿ ਕਹਿ ਕੇ ਥੱਕ ਜਾਈਦਾ ਕਿ ਭਾਈ ਚੰਗੀ ਵੀਡੀਓ ਆ, ਸ਼ੇਅਰ ਕਰ ਦਿਓ, ਹੋ ਸਕਦਾ ਕਿਸੇ ਤੱਕ ਚੰਗਾ ਪੋਜ਼ਿਟਿਵ ਮੈਸੇਜ ਪਹੁੰਚ ਜਾਏ। ਪਰ ਤੁਹਾਨੂੰ ਹਮੇਸ਼ਾ ਗੰਦ ਦੇਖਣ ਦੀ ਆਦਤ ਪੈ ਗਈ ਹੈ। ਪੰਜਾਬ ਦਾ ਆਲਰੇਡੀ 80% ਬੇੜਾ ਗਰਕ ਹੋ ਚੁੱਕਾ। ਸਾਨੂੰ ਨੈਸ਼ਨਲ ਮੀਡੀਆ ਅਮਲੀ ਦੱਸਦਾ, ਉਹ ਕਹਿੰਦੇ ਕਿ ਹਰ 10 ਬੰਦੇ ਪਿੱਛੇ ਨਹੀਂ, ਸਾਰੇ 5 ਬੰਦੇ ਪਿੱਛੇ ਇੱਕ ਨਸ਼ੇੜੀ ਆ। ਜੇ ਹੁਣ ਇੱਕ ਨਸ਼ੇੜੀ ਨਹੀਂ ਰਿਹਾ ਤੇ ਥੋੜ੍ਹੇ ਟਾਈਮ ਬਾਅਦ ਇਹ ਹੋਣ ਲੱਗ ਪੈਣਾ ਕਿ ਹਰ 5% ਦੇ ਪਿੱਛੇ ਇੱਕ ਨਾਮਰਦ ਆ, ਆਈ ਮੀਨ ਗੇ ਆ, ਸੌਰੀ, ਪਤਾ ਨਹੀਂ ਮੇਰੇ ਵਰਡ ਸਹੀ ਨੇ ਜਾਂ ਨਹੀਂ ਸਹੀ।
मजा आया।
ਜੀ ਸੁੱਖ ਨੇ ਐ ਬੋਲਤਾ, ਸੁੱਖ ਨੇ ਉਹ ਬੋਲਤਾ। ਕਈ ਹਾਸੇ 'ਚ ਬਣਾ ਲੈਂਦੇ ਨੇ, ਕਈ ਮਜ਼ਾਕ 'ਚ ਸਮਝ ਲੈਂਦੇ ਨੇ। ਤੇ ਇੱਕ ਪੇਜ ਵਾਲਾ ਪੰਜਾਬੀ ਬੀਨੂ।
ਜਦੋਂ ਸੁੱਖ ਰਤੀਆ ਵਰਗਾ ਚਲੋ, ਮੈਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਪਰਸਨਲ ਆਪਣੀ ਉਹਦੇ ਨਾਲ ਕੋਈ ਲਾਗ ਡਾਟ ਨਹੀਂ ਆ, ਪਰ ਮੈਂ ਕਹਿੰਦਾ ਕਿ ਤੇਰੀ ਆਲਰੇਡੀ ਦੋ ਤਿੰਨ ਵਾਰੀ ਬਦਨਾਮੀ ਹੋ ਚੁੱਕੀ ਆ,
ਜੱਟੀਏ, ਤੈਨੂੰ ਥੋੜੀ ਕਿਸੇ ਗੱਲੋਂ ਨਾ, ਓ ਤੈਨੂੰ ਥੋੜੀ ਕਿਸੇ।
ਤੂੰ ਹੁਣ ਤੀਜੀ ਲੈ ਕੇ ਉਹਦੇ ਨਾਲ ਦੂਜੀ ਨੂੰ ਦਿਖਾਉਣ ਲਈ ਪਤਾ ਨਹੀਂ ਕੀ ਕਰੀ ਜਾਂਦੇ ਯਾਰ।
ਹੋਏ ਹੋਏ, ਹਾਏ ਹਾਏ, ਹੋਏ ਹੋਏ।
ਤੇ ਤੁਹਾਨੂੰ ਵੇਖ ਵੇਖ ਕੇ ਲੋਕੀ ਸਵਾਦ ਲੈ ਰਹੇ ਆ, ਉਹ ਲੈ ਅੱਜ ਨਵੀਂ ਲੈ ਆਇਆ ਆ। ਇੰਨੇ ਪੰਜਾਬ ਬਚਾਉਣਾ ਸਾਡਾ। ਉਹ ਸਾਨੂੰ ਬਾਹਰ ਬੈਠਿਆਂ ਸੱਚੀ ਬਹੁਤ ਦੁੱਖ ਲੱਗਦਾ ਕਿ ਆਹ ਸਾਲਾ ਰੀਲਾਂ ਵਾਲੇ ਪੰਜਾਬ ਨੇ ਸਾਡਾ ਰੀਅਲ ਪੰਜਾਬ ਦਾ ਬੇੜਾ ਗਰਕ ਕਰਤਾ।
शमशान साधना आसान नहीं है। अगर किसी पे छोड़ना हो ना उस।
ਨਹੀਂ ਮਜ਼ਾਕ ਆਉਂਦਾ, ਨਹੀਂ ਸੁੱਝਣ ਕੋਈ ਹਾਸੇ ਵਾਲੀ ਗੱਲ ਕਿ ਮੈਂ ਹਾਸੇ ਨਾਲ ਬੋਲਾਂ ਜਾਂ ਕੁਝ ਨਾ। ਦੇਖੋ ਯਾਰ, ਮੇਰੀ ਵੀਡੀਓ ਜੇ 5-7 ਜਾਣਿਆਂ ਨੇ ਵੀ ਵੇਖ ਲਈ, ਘੱਟੋ ਘੱਟ ਜੇ ਇੱਕ ਅੱਧੇ ਨੂੰ ਵੀ ਅਸਰ ਹੋ ਗਿਆ ਤੇ ਮੈਂ ਕਹੂੰਗਾ ਕਿ ਮੇਰਾ ਜੀਵਨ ਸਫਲ ਆ। ਮੈਂ ਆਲਰੇਡੀ ਜਦੋਂ ਵੀਡੀਓ ਪਾਉਣ ਲੱਗਾ ਸੀ ਜਾਂ ਉਸ ਤੋਂ ਬਾਅਦ ਐਰਕਾਂ ਰੁੱਖਾਂ ਵਾਲੀ ਵੀਡੀਓ ਪਾਈ ਆ ਕਿ ਰੁੱਖ ਲਾਓ ਪੰਜਾਬ 'ਚ, ਤੇ ਮੈਨੂੰ ਲੱਗਦਾ ਕਿ ਹੁਣ ਘੱਟੋ ਘੱਟ 25-30 ਹਜ਼ਾਰ ਰੁੱਖ ਮੇਰੇ ਹੱਥੀਂ ਜਿਹੜਾ ਮੈਨੂੰ ਪਤਾ ਆ ਕਿ ਉਹ ਲੱਗ ਚੁੱਕਾ। ਸੋ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਜੇ ਮੈਂ ਕੋਈ ਚੰਗਾ ਕੰਮ ਕਰ ਰਿਹਾ, ਜੇ ਉਹਦੀ ਚੰਗੀ ਫੀਡਬੈਕ ਮਿਲ ਰਹੀ ਹੈ। ਨਹੀਂ ਵਾਇਰਲ ਹੋ ਰਹੀ ਆਲਰੇਡੀ, ਕਿਉਂਕਿ ਸਾਨੂੰ ਮਸਾਲਾ ਨਹੀਂ ਲਾਉਣਾ ਆਉਂਦਾ, ਲਾ ਸਕਦੇ ਹਾਂ ਸਾਰਾ ਕੁਝ। ਜੇ ਮੈਂ ਫੇਰ ਗੱਲ ਉਹੀ ਕਹਿੰਦਾ ਕਿ ਰੋਸਟਰਾਂ ਤੇ ਮੈਨੂੰ ਬਹੁਤ ਤਰਸ ਆਉਂਦਾ ਕਿ ਯਾਰ ਜੇ ਤੁਸੀਂ ਗੰਦ ਬੋਲ ਬੋਲ ਕੇ ਅਗਲੇ ਨੂੰ ਵੀਡੀਓ ਬਣਾ ਰਹੇ ਹੋ, ਇੱਕ ਤਾਂ ਗੰਦ ਪਾ ਰਹੀ, ਨਾਲੇ ਉਹ ਗੰਦ ਬੋਲ ਕੇ ਦੱਸ ਰਹੇ ਹੋ, ਤੁਹਾਡੇ 'ਚ ਤੇ ਉਹਨਾਂ 'ਚ ਫਰਕ ਕੀ ਰਹਿ ਗਿਆ?
शाबाश बेटा, बहुत बढ़िया।
ਪਰ ਵੇਖਣ ਵਾਲਿਆਂ ਦੀ ਗਲਤੀ ਆ, ਉਹਨਾਂ ਨੂੰ ਵੀ ਪਤਾ ਕਿ ਲੋਕੀ ਗੰਦ ਹੀ ਦੇਖਦੇ ਆ ਕਿ ਅੱਜ ਯਾਰ ਇਹਨੇ ਕਿਹਦੇ ਤੇ ਤਵਾ ਲਾਇਆ, ਅੱਜ ਕਿਹਨੂੰ ਗਾਲਾਂ ਕੱਢੀਆਂ। ਫਿਰ ਤੁਸੀਂ ਇਹਨੂੰ ਸਮਾਜ ਸੁਧਾਰਨਾ ਕਹਿੰਦੇ ਆ। ਸੋ ਅੱਜ ਬਸ ਕੁਝ ਜ਼ਿਆਦਾ ਨਹੀਂ ਸੀ ਬੋਲਣ ਨੂੰ, ਪਰ ਮੈਂ ਇਹੀ ਗੱਲ ਕਹਿੰਦਾ ਕਿ ਜੇ ਕੁੜੀਆਂ ਨੂੰ ਸਭ ਤੋਂ ਪਹਿਲਾਂ ਕਿ ਆਪਣੇ ਆਪ ਦੀ ਸੇਫਟੀ ਆਪ ਕਰਿਆ ਕਰੋ। ਜਿਹੜਾ ਬੰਦਾ ਤੁਹਾਡੇ ਨਾਲ ਹੋਟਲ 'ਚ ਉਹ ਪ੍ਰਾਈਵੇਟ ਮੂਮੈਂਟਸ ਕੈਚ ਕਰ ਰਿਹਾ ਨਾ, ਉਹ ਤੁਹਾਡਾ ਕਦੇ ਵੀ ਸਕਾ ਨਹੀਂ ਹੋ ਸਕਦਾ।
ऐसे तो नहीं होता है।
ਸੋ ਆਪਣਾ ਰੱਖਿਓ ਖਿਆਲ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਤੁਹਾਨੂੰ ਲੱਗਦਾ। ਇਹ ਬਸ ਅੱਜ ਛੋਟੀ ਜਿਹੀ ਵੀਡੀਓ, ਮੈਂ ਬਹੁਤ ਜਲਦੀ ਕਮ ਬੈਕ ਕਰਾਂਗੇ ਵਿਦ ਬੈਂਗਰ। ਪਰ ਦੁੱਖ ਹੁੰਦਾ ਆ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਕਿ ਸਾਡੇ ਪੰਜਾਬ 'ਚ ਹੋ ਕੀ ਰਿਹਾ। ਸਤਿ ਸ਼੍ਰੀ ਅਕਾਲ।